ਬਾਹਾਂ, ਉਹ ਸਾਰੀਆਂ ਸ਼ਕਤੀਆਂ ਨੇ। ਇੱਕ ਬੰਦੇ ਨੂੰ ਜੇ ਘਰ ਸੰਭਾਲਣਾ ਪਵੇ, ਬੱਚੇ ਸੰਭਾਲਣੇ ਪੈਣ ਔਰ ਸਮਾਜ ਵਿੱਚ ਵੀ ਵਿਚਰਨਾ ਪਵੇ, ਬਾਹਰ ਕੰਮ ਵੀ ਕਰਨਾ ਪਵੇ, ਉਹਦੀ ਨਾਂਹ ਹੋ ਜੂਗੀ, ਉਹਦੀ ਬੱਸ ਹੋ ਜੂਗੀ। ਪਰ ਇੱਕ ਔਰਤ ਆ ਜਿਹੜੀ ਘਰ ਦੇ ਕੰਮ ਵੀ ਕਰ ਲੈਂਦੀ ਆ, ਬੱਚਿਆਂ ਨੂੰ ਸਕੂਲਾਂ ਨੂੰ ਤੋਰਨਾ, ਬੱਚਿਆਂ ਦੀ ਹਰ ਫਰਮਾਇਸ਼ ਪੂਰੀ ਕਰਨੀ, ਸਮਾਜ ਦੇ ਵਿੱਚ ਵੀ ਵਿਚਰਨਾ ਔਰ ਆਪਣੀ ਡਿਊਟੀ ਬਾਹਰ ਜਾ ਕੇ ਆਪਣਾ ਕੰਮ, ਆਪਣਾ ਰਿਜ਼ਕ ਵੀ ਸੰਭਾਲਣਾ, ਉਹ ਫੇਰ ਵੀ ਨਹੀਂ ਥੱਕਦੀ। ਇੰਨਾ ਕੁਝ ਕਰਕੇ ਸ਼ਾਮ ਨੂੰ ਘਰੇ ਆ ਕੇ ਫੇਰ ਬੱਚਿਆਂ ਲਈ ਸਾਰਾ ਕੁਝ ਕਰਦੀ ਆ। ਉਹਨੂੰ ਅੱਧੀ ਰਾਤ ਵੀ ਬੱਚੇ ਜਗਾ ਲੈਣ, ਘਰ ਦਾ ਕੋਈ ਚੀਜ਼ ਜਗਾ ਲਵੇ, ਉਹ ਫੇਰ ਵੀ ਹਾਜ਼ਰ ਹੋ ਜਾਂਦੀ ਆ। ਉਹਦੀ ਚੌਵੀ ਘੰਟੇ ਦੀ ਡਿਊਟੀ ਆ। ਸੋ ਸਜਦਾ ਏ ਇਸ ਔਰਤ ਨੂੰ, ਇਸ ਦੁਰਗਾ ਰੂਪ ਨੂੰ, ਤੁਹਾਨੂੰ ਸਾਰਿਆਂ ਨੂੰ। ਮੇਰੇ ਘਰੇ, ਮੇਰੇ ਪੇਰੈਂਟਸ ਦੇ ਘਰੇ ਅਸੀਂ ਪੰਜ ਭੈਣ ਭਰਾ, ਦੋ ਭੈਣਾਂ, ਤਿੰਨ ਭਰਾ। ਸਾਡੇ ਘਰੇ ਕੁੜੀ ਹੈ ਨਹੀਂ ਸੀਗੀ। ਸਾਡੇ ਸਾਰਿਆਂ ਦੇ ਕੋਲ ਦੋ ਦੋ ਬੱਚੇ ਸੀਗੇ, ਮੁੰਡੇ ਸੀਗੇ। ਮੇਰੇ ਪਾਪਾ ਮੰਮੀ ਔਰ ਅਸੀਂ ਇਹ ਕਹਿੰਦੇ ਸੀ, ਹਾਏ ਸਾਡਾ ਤਾਂ ਘਰ ਸੁੰਨਾ ਸੁੰਨਾ ਲੱਗਦਾ ਹੈ, ਸਾਡੇ ਘਰ ਕੁੜੀ ਕਿਉਂ ਨਹੀਂ ਹੈ? ਅਸੀਂ ਅਰਦਾਸਾਂ ਕਰ ਕਰਕੇ, ਦੁਆਵਾਂ ਕਰ ਕਰਕੇ ਕੁੜੀ ਮੰਗੀ। ਫਿਰ ਮੇਰੇ ਭਰਾ ਦੇ ਘਰੇ ਜਦੋਂ ਬੇਟੀ ਆਈ, ਸਾਡੇ ਸਾਰੇ ਪਰਿਵਾਰ ਨੇ ਇੰਨੀ ਖੁਸ਼ੀ ਮਨਾਈ। ਲੁਧਿਆਣੇ ਸੀ ਐਮ ਸੀ ਹਸਪੀਟਲ ਦੇ ਵਿੱਚ ਉਹ ਹੋਈ ਸੀ। ਉੱਥੇ ਸਾਰਿਆਂ ਨੂੰ ਲੱਡੂ ਵੰਡੇ ਗਏ। ਉਹ ਸਾਰੇ ਪੁੱਛਿਆ, ਤੁਹਾਡੇ ਘਰੇ ਮੁੰਡਾ ਹੋਇਆ? ਕਹਿੰਦੇ ਨਹੀਂ, ਸਾਡੇ ਘਰੇ ਕੁੜੀ ਹੋਈ ਆ। ਕਹਿੰਦੇ ਤੁਸੀਂ ਲੱਡੂ ਵੰਡ ਰਹੇ? ਕਹਿੰਦੇ ਹਾਂ, ਸਾਡੇ ਘਰੇ ਧੀ ਆਈ ਆ, ਸਾਡੇ ਘਰੇ ਦੁਰਗਾ ਆਈ ਆ, ਸਾਡੇ ਘਰੇ ਲਕਸ਼ਮੀ ਮਾਂ ਆਈ ਆ। ਕਹਿੰਦੇ ਅਸੀਂ ਕਿਉਂ ਨਾ ਉਹਦਾ ਸਵਾਗਤ ਕਰੀਏ। ਅਸੀਂ ਫਿਰ ਉਹਦੀ ਲੋਹੜੀ ਵੀ ਪਾਈ। ਔਰ ਐਦਾਂ ਹੀ ਸਤਿਕਾਰ ਕਰਿਆ ਕਰੋ, ਕਿਉਂਕਿ ਔਰਤ ਲਕਸ਼ਮੀ ਦਾ ਰੂਪ ਆ। ਜੇ ਤੁਸੀਂ ਉਹਨੂੰ ਸਤਿਕਾਰ ਦੋਗੇ ਨਾ, ਤੁਹਾਡੇ ਘਰ ਦੇ ਵਿੱਚ ਇੰਨੀਆਂ ਬਰਕਤਾਂ ਹੋਣਗੀਆਂ, ਤੁਹਾਡੇ ਘਰ 'ਚ ਕਿਸੇ ਚੀਜ਼ ਦੀ ਕਮੀ ਨਹੀਂ ਆਊਗੀ। ਅਗਰ ਤੁਸੀਂ ਔਰਤ ਨੂੰ ਦਰਕਾਰੋਗੇ, ਫਿਰ ਉਹ ਚੰਡੀ ਦਾ ਰੂਪ ਵੀ ਬਣ ਜਾਂਦੀ ਹੈ, ਫਿਰ ਉਹ ਵਿਨਾਸ਼ ਵੀ ਕਰ ਦਿੰਦੀ ਆ। ਸੋ ਔਰਤ ਦਾ ਸਤਿਕਾਰ ਹੀ ਕਰਿਆ ਕਰੋ। ਬਹੁਤ ਸੋਹਣਾ ਰਾਣੋ ਭੈਣ ਜੀ ਨੇ ਬਹੁਤ ਹੀ ਵਧੀਆ ਗੱਲਾਂ ਕੀਤੀਆਂ ਨੇ, ਅੱਛੀ ਪਰਫਾਰਮੈਂਸ ਦਿੱਤੀ ਆ। ਰਮਨ ਜੀ ਬੈਠੇ ਨੇ ਸਾਹਮਣੇ ਸਾਡੀ, ਮੇਰੀ ਛੋਟੀ ਭੈਣ ਹੈ, ਬਹੁਤ ਸੋਹਣੀ, ਬੜੀ ਅੱਛੀ ਅਦਾਕਾਰਾ ਹੈ, ਬੜੀ ਅੱਛੀ ਪਰਫਾਰਮਰ ਆ, ਬੜੀ ਅੱਛਾ ਹੋਸਟ ਕਰਦੀ ਹੈ ਪ੍ਰੋਗਰਾਮ ਨੂੰ। ਸੋ ਤੁਸੀਂ ਸਾਰੇ ਇੱਧਰ ਸਾਡੇ ਸੌਂਦ ਪਰਿਵਾਰ ਸਾਡਾ ਬੈਠਾ ਜੀ ਇੱਧਰ, ਬਹੁਤ ਚੰਗਾ ਲੱਗਦਾ। ਇਹਨਾਂ ਨੂੰ ਕੋਈ ਕੰਮ ਸੀ, ਜਾਣਾ ਸੀ, ਪਰ ਮੈਂ ਕਿਹਾ ਵੀ ਨਹੀਂ, ਤੁਸੀਂ ਬੈਠੋ ਦਸ ਮਿੰਟ ਲਈ, ਕਿਉਂਕਿ ਮੈਂ ਵੀ ਮੈਂ ਕਿਹਾ ਜਾਣਾ ਜਲਦੀ, ਪਰ ਮੈਨੂੰ ਅੱਜ ਚੰਗਾ ਲੱਗ ਰਿਹਾ ਕਿ ਮੇਰਾ ਆਪਣਾ ਪਰਿਵਾਰ ਹੈ, ਮੇਰਾ ਵਿਹੜਾ ਹੈ। So thank you so much. ਤੁਸੀਂ ਕਿਤੇ ਜ਼ਰੂਰੀ ਕਿਤੇ ਜਾਣਾ ਸੀ, ਪਰ ਤੁਸੀਂ ਫੇਰ ਵੀ ਮੇਰੇ ਲਈ ਰੁਕੇ ਹੋ। Thank you so much. ਜਿੰਨੇ ਵੀ ਕਾਲਜ ਦੇ ਸਾਰੇ ਸਾਡੇ ਟੀਚਰ ਸਹਿਬਾਨ ਹੈਗੇ ਨੇ, ਜਿੰਨੇ ਵੀ ਇੱਥੋਂ ਕਾਲਜ ਨੂੰ ਚਲਾਉਣ ਵਾਲਾ ਜਿਹੜਾ ਵੀ ਅਦਾਰਾ ਹੈਗਾ, ਉਹਨਾਂ ਸਾਰਿਆਂ ਦਾ thanks. ਤੁਸੀਂ ਸਾਨੂੰ ਇਹ ਪ੍ਰੋਗਰਾਮ ਕਰਨ ਦੀ ਇਜਾਜ਼ਤ ਦਿੰਦੇ ਹੋ, ਸਾਡਾ ਸਹਿਯੋਗ ਕਰਦੇ ਹੋ। ਆਧਾਰ ਟੀਮ ਸਾਡੀ, ਬਹੁਤ ਬਹੁਤ ਤੁਹਾਡਾ ਸਾਰੀ ਟੀਮ ਦਾ thanks. ਤੁਸੀਂ ਖੰਨੇ ਦਾ ਨਾਮ ਰੌਸ਼ਨ ਕਰਦੇ ਹੋ। ਮੈਂ ਬਾਹਰ ਜਾ ਕੇ ਵੀ, ਜਦੋਂ ਵੀ ਕਿਤੇ ਬਾਹਰ ਪ੍ਰੋਗਰਾਮਾਂ ਤੇ ਜਾਂਦੀ ਹਾਂ, ਮੈਂ ਖੰਨੇ ਦੀ ਹਮੇਸ਼ਾ ਗੱਲ ਕਰਦੀ ਹਾਂ ਕਿ ਸਾਡੇ ਖੰਨੇ ਦੇ ਵਿੱਚ ਬਹੁਤ ਵੱਡੇ ਵੱਡੇ ਪ੍ਰੋਗਰਾਮ ਹੁੰਦੇ ਨੇ, ਧੀਆਂ ਭੈਣਾਂ ਵਾਸਤੇ ਫਾਊਂਡੇਸ਼ਨ ਬਣੀ ਹੋਈ ਆ, ਔਰ ਹਰ ਸਾਲ ਸਾਡੇ ਸ਼ਹਿਰ ਦੇ ਵਿੱਚ ਮਾਂ ਦੁਰਗਾ ਦਾ ਜਾਗਰਣ ਵੀ ਹੁੰਦਾ ਹੈ, ਤੇ ਇਹ ਸਾਬਿਤ ਕਰਦਾ ਕਿ ਇਹ ਸਾਡੇ ਸ਼ਹਿਰ ਦੇ ਵਿੱਚ ਧੀਆਂ ਭੈਣਾਂ ਦੀ ਮਾਂ ਦੀ ਕਿੰਨੀ ਕਦਰ ਹੈ। ਸੋ ਜ਼ੋਰਦਾਰ ਤਾੜੀ ਸਾਡੇ ਖੰਨੇ ਸ਼ਹਿਰ ਵਾਸਤੇ।
Thank you so much. ਮੈਂ ਤਾਂ ਇਹੀ ਕਹਾਂਗੀ, ਸਾਰੀਆਂ ਧੀਆਂ ਭੈਣਾਂ ਜਿੰਨੀਆਂ ਵੀ ਹੈਗੀਆਂ ਨੇ, ਜੋ ਵੀ ਉਹਨਾਂ ਦੇ ਦਿਮਾਗ 'ਚ ਆਪਣੀ ਮੰਜ਼ਿਲ ਤੇ ਪਹੁੰਚਣ ਦਾ ਕੋਈ ਸੁਪਨਾ ਹੈ, ਉਹ ਪ੍ਰਮਾਤਮਾ ਪੂਰਾ ਕਰੇ। ਤੁਸੀਂ ਹੱਸਦੇ ਰਹੋ, ਵਸਦੇ ਰਹੋ। ਕੁੜੀ ਤੋਂ ਬਿਨਾਂ ਘਰ ਦਾ ਵਿਹੜਾ ਸੁੰਨਾ ਹੈ। ਰੌਣਕਾਂ ਕੁੜੀਆਂ ਨਾਲ ਹੀ ਆਉਂਦੀਆਂ ਨੇ। ਕੋਈ ਤਿੱਥ ਤਿਉਹਾਰ ਹੋਵੇ, ਕੋਈ ਵਿਆਹ ਹੋਵੇ, ਘਰ 'ਚ ਸ਼ਾਦੀ ਹੋਵੇ, ਜਦੋਂ ਕੁੜੀਆਂ ਦੀਆਂ ਝਾਂਜਰਾਂ ਛਣਕਦੀਆਂ, ਚੂੜੀਆਂ ਛਣਕਦੀਆਂ ਨੇ, ਉਹਨਾਂ ਦੀ ਅੰਦਰੋਂ ਐਨਰਜੀ ਉੱਠਦੀ ਆ, ਤਾਂ ਘਰ ਦਾ ਜਿਹੜਾ ਮਾਹੌਲ ਆ ਉਹ ਕੁਝ ਹੋਰ ਹੀ ਹੋ ਜਾਂਦਾ ਹੈ। ਸੋ ਬਹੁਤ ਸਾਰਾ ਪਿਆਰ। ਮੇਰੀ ਆਵਾਜ਼ ਬਹੁਤ ਥੱਕੀ ਹੋਈ ਆ, ਲਗਾਤਾਰ ਸ਼ੂਟਿੰਗਾਂ ਚੱਲ ਰਹੀਆਂ ਨੇ, ਪ੍ਰੋਗਰਾਮ ਚੱਲ ਰਹੇ ਨੇ, ਤੇ ਪਰ ਤੁਹਾਡਾ ਕੀ ਹੁਕਮ ਹੈ? ਥੋੜੀ ਸਾਊਂਡ ਘੱਟ ਕਰ ਦਿਓ, ਥੋੜੀ ਥੋੜੀ ਸਾਊਂਡ ਘੱਟ ਕਰ ਦਿਓ, ਬਹੁਤ ਜ਼ਿਆਦਾ ਸਾਊਂਡ ਹੈਗੀ ਆ। ਤੁਹਾਡਾ ਕੀ ਹੁਕਮ ਹੈ ਜੀ? ਕੀ ਸੁਣਾਵਾਂ, ਕੀ ਸੁਣਾਵਾਂ? ਜ਼ਿਆਦਾ ਲਾਊਡ ਤਾਂ ਨਹੀਂ ਹੈਗੀ ਆਵਾਜ਼? ਜ਼ਿਆਦਾ ਨਾ ਆਵਾਜ਼ ਕੰਨਾਂ ਨੂੰ ਤਾਂ ਨਹੀਂ ਪੈਂਦੀ? ਚਲੋ। ਪੈਰ ਪੈਰ ਨਛੱਤਰਾ ਲੈ ਆਈ ਵੇ ਕਹਿ ਕੇ ਗਏ ਨੇ ਵੀ ਗਾ ਦਿਓ। ਦੋ ਦੋ ਲਾਈਨਾਂ ਮੈਂ ਸਾਰੇ ਗਾਣੇ ਦੀ ਸੁਣਾ ਦਾਂਗੀ। ਸੁਰ ਚ ਕਰਨਾ ਵੀ ਜ਼ਰੂਰੀ ਆ ਸਾਰਾ ਕੁਝ। ਥੋੜਾ ਥੋੜੇ ਸਾਜ਼ ਘੱਟ ਕਰ ਦਿਓ, ਬਹੁਤ ਜ਼ਿਆਦਾ ਆਵਾਜ਼ ਆ। Sahil Sound ਬੜੀ ਅੱਛੀ ਸਾਊਂਡ ਹੈ ਜੀ, ਬਹੁਤ ਵਧੀਆ ਸਾਊਂਡ ਹੈ। ਥੋੜਾ ਜਿਹਾ ਬੈਲੈਂਸ ਕਰ ਦਿਓ, ਥੋੜੀ ਘੱਟ ਕਰ ਦਿਓ, ਬਹੁਤ ਜ਼ਿਆਦਾ ਲਾਊਡ ਆ ਸਾਊਂਡ। ਸ਼ਹਿਰ ਗਿਆ ਤਾਂ ਲੈ ਕੇ ਆਵੀਂ, ਸ਼ਹਿਰ ਗਿਆ ਤਾਂ ਲੈ ਕੇ ਆਵੀਂ, ਚੇਤੇ ਰੱਖੀ ਭੁੱਲ ਨਾ ਜਾਵੀਂ। ਸ਼ਹਿਰ ਗਿਆ ਤਾਂ ਲੈ ਕੇ ਚੇਤੇ ਰੱਖੀ ਭੁੱਲ ਨਾ ਜਾਵੀਂ, ਦੋ ਮੂੰਹਾਂ ਵਾਲਾ ਸ਼ੀਸ਼ਾ ਲਿਆਵੀਂ, ਦੋ ਮੂੰਹਾਂ ਵਾਲਾ ਸ਼ੀਸ਼ਾ ਲਿਆਵੀਂ। ਕਾਲਾ ਸੁਰਮਾ ਇੱਕ ਚਾਂਦੀ ਦੀ, ਕਾਲਾ ਸੁਰਮਾ ਇੱਕ ਚਾਂਦੀ ਦੀ, ਸੁਰਮੇ ਦਾਨੀ ਨਿੱਕੀ ਨਛੱਤਰਾ ਲੈ ਆਈ ਵੇ, ਇੱਕ ਸਾਬਣ ਦੀ ਟਿੱਕੀ ਨਛੱਤਰਾ ਲੈ ਆਈ ਵੇ, ਇੱਕ ਸਾਬਣ ਦੀ ਟਿੱਕੀ ਨਛੱਤਰਾ ਲੈ ਆਈ ਵੇ, ਇੱਕ ਸਾਬਣ ਦੀ ਟਿੱਕੀ। ਸ਼ਹਿਰ ਗਿਆ ਲੈ ਆਵੀਂ ਵੰਗਾ, ਸ਼ਹਿਰ ਗਿਆ ਲੈ ਆਵੀਂ ਵੰਗਾ, ਸਮਝ ਨਹੀਂ ਆਉਂਦੀ ਹੋਰ ਕੀ ਮੰਗਾ। ਸ਼ਹਿਰ ਗਿਆ ਲੈ ਆਵੀਂ ਵੰਗਾ, ਸਮਝ ਨਹੀਂ ਆਉਂਦੀ ਹੋਰ ਕੀ ਮੰਗਾ। ਜੀ ਚਾਹੁੰਦਾ ਪਰ ਕਹਿੰਦੀ ਸੰਗਾ, ਜੀ ਚਾਹੁੰਦਾ ਪਰ ਕਹਿੰਦੀ ਸੰਗਾ। ਜਿਸ ਨੂੰ ਲਾ ਕੇ ਮੈਂ ਬਣ ਜਾਵਾਂ, ਜਿਸ ਨੂੰ ਲਾ ਕੇ ਮੈਂ ਬਣ ਜਾਵਾਂ, ਬਗਲੇ ਵਰਗੀ ਬੱਗੀ ਨਛੱਤਰਾ ਲੈ ਆਈ ਵੇ, ਇੱਕ ਪਾਊਡਰ ਦੀ ਡੱਬੀ ਨਛੱਤਰਾ ਲੈ ਆਈ ਵੇ, ਇੱਕ ਪਾਊਡਰ ਦੀ ਡੱਬੀ ਨਛੱਤਰਾ ਲੈ ਆਈ ਵੇ, ਇੱਕ ਪਾਊਡਰ ਦੀ ਡੱਬੀ। ਲੂਣ ਤੇਲ ਤੈਨੂੰ ਯਾਦ ਹੋਣਾ, ਲੂਣ ਤੇਲ ਤੈਨੂੰ ਯਾਦ ਹੋਣਾ, ਵਾਧੂ ਚਿੱਤ ਖਰਾਬੇ ਹੋਣਾ। ਲੂਣ ਤੇਲ ਤੈਨੂੰ ਯਾਦ ਹੋਣਾ, ਵਾਧੂ ਚਿੱਤ ਖਰਾਬੇ ਹੋਣਾ, ਐਵੇਂ ਘਰੇ ਫਸਾਦੇ ਹੋਣਾ, ਐਵੇਂ ਘਰੇ ਫਸਾਦੇ ਹੋਣਾ। ਰਹਿਣ ਵੀ ਦੇ ਸਭ ਲਟਰਮ ਪਟਰਮ, ਰਹਿਣ ਵੀ ਦੇ ਸਭ ਲਟਰਮ ਪਟਰਮ, ਘਰੇ ਫਸਾਦ ਨਾ ਪਾਵੀਂ। ਨਛੱਤਰਾ ਸੱਸ ਕੁੱਟਣੀ ਇੱਕ ਨਿੰਮ ਦਾ ਘੋਟਣਾ ਲਿਆਵੀਂ, ਨਛੱਤਰਾ ਸੱਸ ਕੁੱਟਣੀ ਇੱਕ ਨਿੰਮ ਦਾ ਘੋਟਣਾ, ਨਛੱਤਰਾ ਸੱਸ ਕੁੱਟਣੀ ਇੱਕ ਨਿੰਮ ਦਾ ਘੋਟਣਾ, ਨਛੱਤਰਾ ਸੱਸ ਕੁੱਟਣੀ, ਨਛੱਤਰਾ ਸੱਸ ਕੁੱਟਣੀ, ਨਛੱਤਰਾ ਸੱਸ ਕੁੱਟਣੀ ਇੱਕ ਨਿੰਮ ਦਾ ਘੋਟਣਾ ਲਿਆਵੀਂ। Thank you so much. ਇਹ ਤਾਂ ਇੱਕ ਫਨ ਆ, ਸੱਸ ਨੂੰ ਕੁੱਟਣਾ ਨਹੀਂ ਹੈਗਾ, ਸੱਸ ਨੂੰ ਕੁੱਟਣਾ ਨਹੀਂ ਹੈਗਾ। ਜਦੋਂ ਤੁਸੀਂ ਆਪਣੇ ਘਰੇ ਜਾਵੋ, ਸੱਸ ਦਾ ਸਤਿਕਾਰ ਕਰਨਾ, ਬੜੇ ਆਸ਼ੀਰਵਾਦ ਮਿਲਣਗੇ।
ਮੇਰੇ ਨੱਚਦੀ ਦੇ ਖੁੱਲ ਗਏ ਵਾਲ, ਭਾਬੀ ਮੇਰੀ ਗੁੱਤ ਕਰ ਦੇ। ਮੇਰੇ ਨੱਚਦੀ ਦੇ, ਸ਼ਾਵਾ ਨੱਚਦੀ ਦੇ, ਮੇਰੇ ਨੱਚਦੀ ਦੇ ਖੁੱਲ ਗਏ ਵਾਲ, ਭਾਬੀ ਮੇਰੀ ਗੁੱਤ ਕਰ ਦੇ। ਮੈਨੂੰ ਚੜਿਆ, ਮੈਨੂੰ ਚੜਿਆ, ਮੈਨੂੰ ਚੜਿਆ ਸੋਲ੍ਹਵਾਂ ਸਾਲ, ਮੈਨੂੰ ਚੜਿਆ ਸੋਲ੍ਹਵਾਂ ਸਾਲ, ਮੈਨੂੰ ਚੜਿਆ ਸੋਲ੍ਹਵਾਂ ਸਾਲ, ਭਾਬੀ ਮੇਰੀ ਗੁੱਤ ਕਰ ਦੇ। ਮੇਲੇ ਵਿੱਚ ਜੱਟਾਂ ਦੀਆਂ ਜਿਵੇਂ ਟੋਲੀਆਂ, ਮੇਲੇ ਵਿੱਚ ਜੱਟਾਂ ਦੀਆਂ ਜਿਵੇਂ ਟੋਲੀਆਂ, ਝਾਂਜਰਾਂ ਦੇ ਬੋਰੀ 'ਚ ਪਾਉਣ ਬੋਲੀਆਂ। ਮੇਲੇ ਵਿੱਚ ਜੱਟਾਂ ਦੀਆਂ ਜਿਵੇਂ ਟੋਲੀਆਂ, ਝਾਂਜਰਾਂ ਦੇ ਬੋਰੀ 'ਚ ਪਾਉਣ ਬੋਲੀਆਂ। ਪੌਣਾਂ 'ਚ ਸਗੰਦੀਆਂ ਜਿਨ੍ਹਾਂ ਨੇ ਪਾਉਣੀਆਂ, ਕਈ ਮੇਰੇ ਤੋਂ ਨਾ ਸੁਰਤ ਸੰਭਾਲ, ਕਈ ਮੇਰੇ ਤੋਂ ਨਾ ਸੁਰਤ ਸੰਭਾਲ।
ਭਾਬੀ ਮੇਰੀ ਗੁੱਤ ਕਰ ਦੇ,
ਮੇਰੇ ਨੱਚਦੀ ਦੇ ਖੁੱਲ ਗਏ ਵਾਲ, ਮੇਰੇ ਨੱਚਦੀ ਦੇ ਖੁੱਲ ਗਏ ਵਾਲ,
ਭਾਬੀ ਮੇਰੀ ਗੁੱਤ ਕਰ ਦੇ, ਭਾਬੀ ਮੇਰੀ ਗੁੱਤ ਕਰ ਦੇ।
ਬੋਤਲ ਸ਼ਰਾਬ ਦੀ ਸਰੀਰ ਕੱਚਦਾ,
ਸਰੀਰ ਕੱਚਦਾ,
ਬੋਤਲ ਸ਼ਰਾਬ ਦੀ ਸਰੀਰ ਕੱਚਦਾ, ਕੌਣ ਝੱਲੂ ਮੇਰਾ ਨੀ ਹੁਲਾਰਾ ਲੱਗਦਾ, ਕੌਣ ਝੱਲੂ ਮੇਰਾ ਨੀ ਹੁਲਾਰਾ ਲੱਗਦਾ। ਲੱਗਦਾ ਸੀ ਗਿੱਧੇ 'ਚ ਸ਼ਬਾਬ ਨੱਚਦਾ, ਲੱਗਦਾ ਸੀ ਗਿੱਧੇ 'ਚ ਸ਼ਬਾਬ ਨੱਚਦਾ। ਮੇਰੀ ਮਸਤ ਸ਼ਰਾਬੀ ਜਿਹੀ ਚਾਲ,
ਭਾਬੀ ਮੇਰੀ ਗੁੱਤ ਕਰ ਦੇ,
ਮੇਰੇ ਨੱਚਦੀ ਦੇ ਸ਼ਾਬਾ ਨੱਚਦੀ ਦੇ, ਮੇਰੇ ਨੱਚਦੀ ਦੇ ਖੁੱਲ ਗਏ ਵਾਲ, ਮੇਰੇ ਨੱਚਦੀ ਦੇ ਖੁੱਲ ਗਏ ਵਾਲ, ਭਾਬੀ ਮੇਰੀ ਗੁੱਤ ਕਰ ਦੇ।
ਜੀਓ।
ਨਾਰੀ ਸ਼ਕਤੀ ਬਸ ਆਜੋ ਫਿਰ।
ਆਪਣੀ ਆਪਣੀ ਸਿਫਤ ਹੈ। ਇਹ ਹਾਂ ਹਾਂ।
ਚੱਲੀ ਨੀ ਉਹ ਜਾਂਦੀ ਨੀ ਲਚਕ ਲੱਕ ਦੀ,
ਬੱਲੇ ਬੱਲੇ ਬੱਲੇ।
ਚੱਲੀ ਨੀ ਉਹ ਜਾਂਦੀ ਨੀ ਲਚਕ ਲੱਕ ਦੀ, ਅੱਗ ਮੈਂ ਵਰੋਂਦੀ ਜਿਸ ਪਾਸੇ ਤੱਕਦੀ, ਅੱਗ ਮੈਂ ਵਰੋਂਦੀ ਜਿਸ ਪਾਸੇ ਤੱਕਦੀ, ਹੋ ਗਈ ਬੱਲੇ ਬੱਲੇ ਨੀ ਬਲੋਰੀ ਅੱਖ ਦੀ, ਕਦੋਂ ਨੱਚ ਨੱਚ ਪਾਈ ਮੈਂ ਧਮਾਲ।
ਮੇਰੀ ਗੁੱਤ ਕਰ ਦੇ, ਖੁੱਲ ਗਏ ਵਾਲ,
ਤੇਰੇ ਨੱਚਦੀ ਦੇ
ਮੇਰੀ ਗੁੱਤ ਕਰ ਦੇ,
ਤੇਰੇ ਨੱਚਦੀ ਦੇ ਖੁੱਲ ਗਏ ਵਾਲ,
ਮੇਰੀ ਗੁੱਤ ਕਰ ਦੇ।
ਤੇਰੇ ਨੱਚਦੀ ਦੇ।
ਵਾਹ ਜੀ।
ਪਿਆ ਜਾਣ ਜਾ ਕੇ ਆਪਣਾ ਪਿਆਰ ਵੇ, ਮੇਰੇ ਨਾਲੋਂ ਪਹਿਲਾਂ ਬੈਠਾ ਸੀ ਤਿਆਰ ਵੇ।
ਹਾਏ ਹਾਏ ਬੱਲੇ।
ਪਿਆ ਜਾਣ ਜਾ ਕੇ ਆਪਣਾ ਪਿਆਰ ਵੇ, ਮੇਰੇ ਨਾਲੋਂ ਪਹਿਲਾਂ ਬੈਠਾ ਸੀ ਤਿਆਰ ਵੇ। ਐਡਾ ਕਿੱਥੋਂ ਚੰਨਾ ਸਾਰੇ ਜੱਗ ਚੋਂ ਸੁਨੱਖਾ, ਐਡਾ ਕਿੱਥੋਂ ਚੰਨਾ ਸਾਰੇ ਜੱਗ ਚੋਂ ਸੁਨੱਖਾ। ਮੈਂ ਤਾਂ ਇੱਕ ਗੱਲੋਂ ਮਰਦੀ ਆਂ ਸੋਹਣਿਆ, ਇੱਕ ਗੱਲੋਂ ਮਰਦੀ ਆਂ ਸੋਹਣਿਆ, ਹਾਏ ਵੇ ਤੇਰੀ ਤੋਰ ਦੇ ਉੱਤੇ।
ਮੈਂ ਤੇਰਾ ਲਿਖ ਦੂੰ ਸਫੇਦਿਆਂ ਦੇ ਨਾਂ,
ਜਿੰਨੇ ਨੇ ਚਿੱਟੀ ਰੋਡ ਦੇ ਉੱਤੇ,
ਮੈਂ ਤੇਰਾ ਲਿਖ ਦੂੰ ਸਫੇਦਿਆਂ ਦੇ ਨਾਂ,
ਜਿੰਨੇ ਨੇ ਚਿੱਟੀ ਰੋਡ ਦੇ ਉੱਤੇ,
ਮੈਂ ਤੇਰਾ ਲਿਖ ਦੂੰ ਸਫੇਦਿਆਂ ਦੇ ਨਾਂ,
ਜਿੰਨੇ ਨੇ ਚਿੱਟੀ ਰੋਡ
ਦੇ ਉੱਤੇ।
ਨੈਣਾਂ ਵਾਲੇ ਤੀਰਾਂ ਨਾਲ ਡੰਗ ਹੋ ਗਿਆ, ਨੈਣਾਂ ਵਾਲੇ ਤੀਰਾਂ ਨਾਲ ਡੰਗ ਹੋ ਗਿਆ, ਚੱਲੇ ਵਾਲਾ ਗਿੱਲ ਦਾ ਮਲੰਗ ਹੋ ਗਿਆ, ਚੱਲੇ ਵਾਲਾ ਗਿੱਲ ਦਾ ਮਲੰਗ ਹੋ ਗਿਆ, ਰੰਗ ਵੇਖੇ ਅੱਗੇ ਨਾਲੋਂ ਦੰਗ ਹੋ ਗਿਆ, ਰੰਗ ਵੇਖੇ ਅੱਗੇ ਨਾਲੋਂ ਦੰਗ ਹੋ ਗਿਆ, ਹੋਇਆ ਚੋਬਰਾਂ ਦਾ ਦੇਖ ਬੁਰਾ ਹਾਲ।
ਗੁੱਤ ਕਰ ਦੇ।
ਮੇਰੇ ਨੱਚਦੀ ਦੇ
ਭਾਬੀ ਮੇਰੀ ਗੁੱਤ ਕਰ ਦੇ।
ਮੇਰੇ ਨੱਚਦੀ ਦੇ ਖੁੱਲ ਗਏ ਵਾਲ,
ਭਾਬੀ ਮੇਰੀ ਗੁੱਤ ਕਰ ਦੇ।
ਮੇਰੇ ਨੱਚਦੀ ਦੇ ਖੁੱਲ ਗਏ ਵਾਲ।
ਭਾਬੀ ਮੇਰੀ ਗੁੱਤ ਕਰ ਦੇ।
ਮੇਰੇ ਨੱਚਦੀ ਦੇ ਖੁੱਲ ਗਏ ਵਾਲ,
ਮੇਰੇ
ਨੱਚਦੀ ਦੇ ਖੁੱਲ ਗਏ ਵਾਲ,
ਮੇਰੇ ਨੱਚਦੀ ਦੇ ਖੁੱਲ ਗਏ ਵਾਲ, ਮੇਰੇ ਨੱਚਦੀ ਦੇ ਖੁੱਲ ਗਏ ਵਾਲ, ਭਾਬੀ ਮੇਰੀ ਗੁੱਤ ਕਰ ਦੇ।
Thank you so much, love you, love you. ਇੱਕ ਜ਼ੋਰਦਾਰ ਤਾੜੀ ਸਾਡੇ ਮਿਊਜ਼ੀਸ਼ੀਅਨ ਭਰਾਵਾਂ ਲਈ, ਬੜੇ ਸੁਰੀਲੇ ਨੇ ਸਾਰੇ, ਕਿਉਂਕਿ ਜਿਹੜੇ ਮਿਊਜ਼ੀਸ਼ੀਅਨਸ ਹੁੰਦੇ ਨੇ ਨਾ, ਉਹ ਸਿੰਗਰ ਦੀ ਉਡਾਨ ਹੁੰਦੇ ਆ। ਜੇ ਇਹ ਵਧੀਆ ਨਾ ਵਜਾਉਣ ਤਾਂ ਸਿੰਗਰ ਕੁਝ ਵੀ ਨਹੀਂ ਕਰ ਸਕਦਾ। ਸੋ ਦੋ- ਜ਼ੋਰਦਾਰ ਤਾੜੀਆਂ ਸਾਡੇ ਸਿੰਗਰ, ਸਾਡੇ ਮਿਊਜ਼ੀਸ਼ੀਅਨ ਭਰਾਵਾਂ ਲਈ। Thank you so much, ਬਹੁਤ ਵਧੀਆ ਲੱਗਿਆ। ਟਾਈਮ ਬਹੁਤ ਹੋ ਗਿਆ, ਹਜੇ ਬਹੁਤ ਸਾਰੀਆਂ ਆਈਟਮਸ ਪਈਆਂ ਨੇ। ਅਗਲੇ ਸਾਲ ਸੇ।
ਇੱਕ ਮਿੰਟ, ਇੱਕ ਮਿੰਟ। ਉਸ ਤੋਂ ਪਹਿਲਾਂ ਦੀਦੀ ਇੱਥੇ ਨੇ, ਇਹਨਾਂ ਨੇ ਚਲੇ ਜਾਣਾ ਹੈ। ਪੋਸਟਰ ਲਿਆਓ ਪਹਿਲਾਂ, ਆਪਾਂ ਆਪਣਾ ਪੋਸਟਰ ਕਰਵਾ ਦਈਏ। ਰਾਣੋ ਦੀਦੀ ਆਓ ਇੱਕ ਮਿੰਟ। ਮੇਰਾ ਨਵਾਂ ਗੀਤ ਟਰਾਲਾ ਰਿਲੀਜ਼ ਹੋਣ ਜਾ ਰਿਹਾ ਜੀ ਚੌਦਾਂ ਨੂੰ। ਅੱਜ ਪੋਸਟਰ ਰਿਲੀਜ਼ ਕੀਤਾ ਹੈ। ਤੁਹਾਡੇ ਤੋਂ ਆਪਾਂ ਕਰਵਾ ਕੇ ਸਾਰਾ ਫੋਟੋ ਖਿਚਾ ਲੈਣਾ।
ਬਿਲਕੁਲ ਬਿਲਕੁਲ, ਵਧੀਆ ਜੀ।
ਅ, ਆਧਾਰ ਫਾਊਂਡੇਸ਼ਨ ਦੇ ਸਾਰੇ ਮੈਂਬਰ ਸਾਹਿਬਾਨ ਇੱਕ ਵਾਰੀ ਆ ਜਾਓ। ਪ੍ਰਿੰਸੀਪਲ ਮੈਮ, ਤੁਸੀਂ ਵੀ ਆ ਜਾਓ ਇੱਕ ਮਿੰਟ ਲਈ। ਮੈਮ, ਤੁਸੀਂ ਵੀ ਆ ਜਾਓ ਇੱਕ ਮਿੰਟ।
ਆਜੋ ਆਜੋ, ਤੁਸੀਂ ਵੀ ਆਜੋ, ਉੱਤੇ ਆਜੋ।
ਪਲੀਜ਼।
ਸਾਡੇ ਅੱਜ ਦੇ ਚੀਫ ਗੈਸਟ ਮੈਮ, ਸਾਡੇ guest of honour we please be on the stage. ਅਸੀਂ
ਸਾਡੀ ਪਿਆਰੀ ਜੀ ਜੱਜ ਸਾਹਿਬਾਨਾ, ਤੁਸੀਂ ਵੀ ਆ ਜਾਓ, ਆ ਜਾਓ ਮੈਮ ਪਲੀਜ਼। ਆਪਾਂ ਇੱਕ ਪੋਸਟਰ, ਕਿਉਂਕਿ ਫੀਮੇਲਸ ਦੀ ਗੱਲ ਹੈ, ਕੁੜੀਆਂ ਦੀ ਗੱਲ ਹੈ, ਮੈਂ ਚਾਹੁੰਦੀ ਕੁੜੀਆਂ ਦੇ ਹੱਥੋਂ ਰਿਲੀਜ਼ ਕਰਾਇਆ ਜਾਵੇ।
ਜ਼ੋਰਦਾਰ ਤਾੜੀਆਂ ਦੇ ਨਾਲ ਰਿਲੀਜ਼ ਕਰਨ ਜਾ ਰਹੇ ਹਾਂ ਆਰਦੀਪ ਰਮਨ ਦਾ ਨਵੇਂ ਗਾਣੇ ਦਾ ਪੋਸਟਰ।
ਬਿਲਕੁਲ, ਟਰਾਲੇ 'ਚ ਬਿਠਾਵਾਂ।
ਬੱਚਿਓ, ਸਭ ਨੇ ਜ਼ਰੂਰ ਸੁਣਨਾ ਹੈ, ਲਾਈਕ ਕਰਨਾ ਹੈ, ਸ਼ੇਅਰ ਕਰਨਾ ਹੈ। ਬਈ ਮੈਡਮ, ਪੋਸਟਰ ਇੱਕ ਵਾਰ ਉੱਚੀ ਚੱਕ ਕੇ ਦਿਖਾ ਦਿਓ, ਬੱਚਿਆਂ ਦੀ ਡਿਮਾਂਡ ਹੈ। ਇੱਕ ਵਾਰ ਜ਼ੋਰਦਾਰ ਤਾੜੀਆਂ ਦੇ ਨਾਲ ਮੈਡਮ ਆਰਦੀਪ ਰਮਨ ਜੀ ਦਾ ਨਿਊ Song ਟਰਾਲਾ ਰਿਲੀਜ਼ ਹੋਣ ਜਾ ਰਿਹਾ ਤੇ ਉਸ ਦੀ ਪੋਸਟਰ ਰਿਲੀਜ਼ ਕਰ ਰਹੇ ਹਨ ਸਾਡੇ ਸਨਮਾਨਿਤ ਸ਼ਖਸੀਅਤ ਮੈਡਮ ਅਮਰ ਨੂਰੀ ਜੀ, ਸਾਡੇ ਮੈਡਮ ਪ੍ਰਿੰਸੀਪਲ ਜੀ, ਸਾਡੇ ਅੱਜ ਦੇ ਮੁੱਖ ਮਹਿਮਾਨ ਸ਼੍ਰੀਮਤੀ ਕਮਲਜੀਤ ਕੌਰ ਸੋਨ, ਸਾਡੇ ਗੈਸਟ ਆਫ ਆਨਰ ਮੈਡਮ ਜੈਨਰੀ ਖੇਤਾਨ ਤੇ ਸਾਡੇ ਅੱਜ ਦੀਆਂ ਪ੍ਰੈਸਟੀਜੀਅਸ ਪਰਸਨੈਲਿਟੀਜ਼ ਜਿਨ੍ਹਾਂ ਨੂੰ ਅਸੀਂ ਇੱਥੇ ਆਨਰ ਕੀਤਾ, ਮੈਡਮ ਸੀਮਾ ਕੌਸ਼ਲ ਜੀ, ਸਾਡੀ ਪ੍ਰਭਜੋਤ ਕੌਰ, ਸਾਡੀ ਨਿਊਲੀ ਅਪਾਇੰਟਡ ਜੱਜ ਮੈਡਮ ਨੀਤੂ ਜੀ, ਬੀਜੇਪੀ ਲੀਡਰ, ਤੇ ਹੋਰ ਵੀ ਸਾਡੇ ਸਾਰੇ ਆਧਾਰ ਦਾ ਫਾਊਂਡੇਸ਼ਨ ਦੇ ਸਾਰੇ ਸਨਮਾਨਿਤ ਸ਼ਖਸੀਅਤਾਂ, ਸਾਡੇ ਮੈਂਬਰ ਸਾਹਿਬਾਨ, ਸਾਡੇ ਡੈਜ਼ਿਗਨੇਟਿਡ।